ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਦੇ ਵਿੱਚ ਬਾਈ ਗੱਗੀ ਕੋਲ। ਤੇ ਬਾਈ ਕੋਲੇ ਨੇ ਵੀਰੇ ਅੱਜ ਦੋ ਗਾਵਾਂ ਵਿਕਾਊ ਤੇ ਦੋ ਤੁਹਾਨੂੰ ਦਿਖਾ ਦਾਂਗੇ ਵੱਛੀਆਂ ਟੌਪ ਦੀਆਂ PDFA ਮੇਲੇ ਵਾਲੀਆਂ, ਤੇ ਇੱਕ ਗਾਂ ਮਿੱਤਰੋ ਤਾਜੀ ਤੇ ਇੱਕ ਆ ਗੱਭਣ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ। ਆ ਜਾ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਠੀਕ ਆ ਵੀਰੇ, ਵਧੀਆ, ਕਿਰਪਾ ਬਾਬੇ ਨਾਨਕ ਦੀ ਵੀਰੇ।
ਠੀਕ ਆ ਬਾਈ ਜੀ।
ਹਾਂਜੀ ਵੀਰੇ।
ਤੇ ਅੱਜ ਵੀਰੇ ਕੈਬ ਗਾਈਆਂ ਦਿਖਾ ਦੋਗੇ?
ਵੀਰੇ ਪਤਾ ਕੀ ਗੱਲ ਹੈ ਮਿੰਟੂ, ਅੱਜ ਇੱਕ ਗਾਂ ਦਿਖਾ ਦਾਂਗੇ ਤੇ ਦੋ ਵੱਛੀਆਂ ਦਿਖਾ ਦਾਂਗੇ।
ਠੀਕ ਹੈ ਜੀ।
ਤੇ ਵੈੜਾਂ ਆਪਣੇ ਕੋਲ ਤਕਰੀਬਨ ਹੈਗੀਆਂ ਵੀ 6-7 ਆ।
ਠੀਕ ਹੈ ਜੀ।
ਤੇ ਤਿੰਨ ਚਾਰ ਵਿੱਚੋਂ ਵੈੜਾਂ ਬਾਈ ਨੇ 50,000 ਰੁਪਏ ਬਿਆਨਾ ਪਾ ਰੱਖਿਆ, ਵਿਕ ਰਹੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ, ਹਾਂਜੀ।
ਤੇ ਬਾਈ ਬਾਕੀ ਬਾਈ ਕੋਲੇ ਹਨਾ ਖੜੀਆਂ ਹੀ ਰਹਿੰਦੀਆਂ ਨੇ 5 ਤੋਂ 7 ਗਾਵਾਂ ਹਨਾ, ਤੇ ਭਰੇ ਹੀ ਰਹਿੰਦਾ ਵੀਰੇ। ਠੀਕ ਹੈ ਜੀ। ਤੇ ਬਾਕੀ ਬਾਈ ਕਿੱਧਰੋਂ ਸ਼ੁਰੂ ਕਰੀਏ ਪਹਿਲਾਂ ਹੁਣ ਆਪਾਂ?
ਹਾਂਜੀ ਵੀਰੇ। ਬਾਈ ਵੱਛੀਆਂ ਦੀ ਕਰ ਰਹੇ ਨੇ ਆਪਾਂ ਸਟਾਰਟ।
ਠੀਕ ਹੈ ਜੀ।
ਹਾਂਜੀ ਵੀਰੇ।
ਹਾਂਜੀ ਬਾਈ, ਪਹਿਲਾਂ ਦੱਸੋ ਵੀਰੇ ਆਹ ਵੱਛੀ ਦੀ ਡਿਟੇਲ ਹਨਾ।
ਬਾਈ ਇਹ ਵੱਛੀ ਜਮਾ ਓਰੀਜਨਲ ABS ਦੇ ਇੰਪੋਰਟਡ ਸੀਮਨ ਦੀ ਆ, ਸਨੋਮੈਨ ਦੀ ਆ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਬਾਈ ਵੱਛੀ ਬਹੁਤ ਚਮਕ ਚਮਕ ਵਾਲੀ ਆ ਹਨਾ।
ਹਾਂਜੀ ਹਾਂਜੀ ਵੀਰੇ, 9 ਮਹੀਨਿਆਂ ਦੀ ਵੱਛੀ ਹੋ ਗਈ ਬਾਈ, ਮੇਲੇ ਵਾਲੀ ਵੱਛੀ ਆ ਪੀਡੀਐਫ ਦੇ।
ਜਮਾ ਬਾਈ ਫੁੱਲ ਸਟ੍ਰੇਟ ਆ ਹਾਂ ਬੱਚੀ ਵੀ।
ਫੁੱਲ ਸਟੇਟ ਸਿੱਧੀ ਵੀਰੇ, ਪਿੱਠ ਪੁੜੇ ਦੀ ਜਮਾ ਸਿੰਗਲ ਚਾਰ ਥਣ,
ਲੈ ਵੀ ਸੱਜਣੋ ਅਡਰ ਆਰਡਰ ਦੇਖ ਲਓ ਵੀਰੇ, ਚੈੱਕ ਕਰ ਲਓ, ਇਹੀ ਹੁੰਦਾ ਹਨਾ, ਤੇ ਅਡਰ ਹੀ ਹੁੰਦਾ ਮੇਨ ਬਾਈ। ਥਣ ਪੂਰੇ ਚਾਰ ਨੇ।
ਚਾਰ ਸਿੰਗਲ ਬਾਈ, ਜਮਾ ਕਬੂਤਰੀ ਆ, ਜਮਾ ਸ਼ਹੇ ਵਰਗੀ ਵੱਛੀ ਆ।
ਠੀਕ ਆ ਵੀਰੇ, ਦਿਖਾਓ ਬਾਈ ਤੋਰ ਕੇ।
ਹਾਂਜੀ ਵੀਰੇ, ਦਿਖਾਉਣੇ।
ਲੈ ਵੀ ਸੱਜਣੋ ਦੇਖੋ ਵੱਛੀ, ਬਾ ਕਮਾਲ ਆ, ਪੂਰੀ ਐਨ ਟੌਪ ਦੀ ਵੱਛੀ ਆ। ਲੈ ਵੀ ਮੇਲੇ ਵਾਲੀ ਵੱਛੀ ਆ ਪੂਰੀ ਸਿਰਾ। ਸੀਮਨ ਵੀਰੇ ਹੈਗਾ ਇਹਦਾ ਰਿਕਾਰਡ ਕੋਈ?
ਹਾਂਜੀ ਵੀਰੇ, ਸਟਰਾ ਮਿਲਿਆ ਆਪਾਂ ਨੂੰ।
ਠੀਕ ਹੈ ਵੀਰੇ।
ਦੇਖੀ
ਤੇ ਹਾਂਜੀ ਦੇਖੋ ਵੀਰੇ ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰੋ ਬਾਈ, ਦੇਖੋ ਵੱਛੀ
ਬਿਊਟੀ ਬੂਟੀ ਬਹੁਤ ਆ ਵੀਰੇ ਵੱਛੀ ਨੂੰ, ਅੱਖਾਂ ਵੀ ਬਿਲਕੁਲ ਬਿੱਲੀਆਂ ਅੱਖਾਂ ਨੇ ਵੀਰੇ।
ਪੂਰੀ ਟੌਪ ਬਾਈ।
ਹਾਂਜੀ ਵੀਰੇ,
ਦੇਖੋ ਫੁੱਲ ਸਟ੍ਰੇਟ ਆ ਵੀਰੇ ਬਾਡੀ, ਦੇਖੋ ਪਸਲੀਆਂ ਵੀਰੇ ਚਾਰੇ ਸਾਰੀਆਂ ਐਨ ਦੀਂਦੀਆਂ ਨੇ ਨਾ। ਪਿੱਛੋਂ ਵੀ ਬਾਈ ਵੱਛੀ ਤੁਸੀਂ ਚੈੱਕ ਕਰ ਸਕਦੇ ਹੋ,
ਖੀਰੀ ਆ ਵੀਰੇ, ਅਸਲ ਅੰਗਰੇਜ਼ਨ ਵੱਛੀ ਆ ਜਮਾ, ਜਿਵੇਂ ਅੰਗਰੇਜ਼ਾਂ ਦੇ ਨਿਕਲੇ।
ਜਮਾ ਖੀਰੀ ਆ ਬਾਈ।
ਹਾਂਜੀ, ਜਮਾ ਖੀਰੀ।
ਠੀਕ ਹੈ ਵੀਰੇ,
ਹਜੇ ਤਾਂ 9 ਮਹੀਨੇ ਦਾ ਬੱਚਾ ਹੀ ਆ ਬਈ ਇਹ ਤਾਂ।
9 ਮੰਥ ਵੀਰੇ ਇਹਦੀ ਵੱਛੀ ਦੀ ਏਜ ਆ ਬਾਈ ਕਹਿੰਦਾ, ਤੇ ਤੁਸੀਂ ਚੈੱਕ ਕਰੋ ਵੱਛੀ।
ਇਹ ਜੱਕਦੀ ਆ ਵੀਰੇ, ਖੁੱਲੀ ਹੋਈ ਸੀ ਨਾ ਤਾਂ ਕਰਕੇ ਜੱਕਦੀ ਆ।
ਠੀਕ ਆ, ਹਾਂ ਬਾਈ ਖੁੱਲੀਆਂ ਵੱਛੀਆਂ ਥੋੜਾ ਜਿਹਾ ਕਰਦੀਆਂ ਨੇ।
ਇੱਧਰ ਦਿਖਾ ਦੇ ਵੀਰੇ ਫੇਸ ਕੁਆਲਿਟੀ ਮੂਹਰੋਂ ਅੱਗੋਂ ਆ ਕੇ।
ਠੀਕ ਹੈ ਜੀ, ਦੇਖੋ ਵੀਰੇ ਫੇਸ ਕੁਆਲਿਟੀ ਚੈੱਕ ਕਰੋ ਵੱਛੀ ਦੀ, ਜਮਾ ਐਨ ਅੰਗਰੇਜ਼ਾਂ ਵਰਗੀ ਵੱਛੀ ਆ, ਖੜੀ ਵੀ ਬਈ ਐਨ ਜੱਚਦੀ ਆ ਪੂਰੀ।
ਹਾਂਜੀ ਵੀਰੇ,
ਲੈ ਵੀ ਦੇਖੋ ਮਿੱਤਰੋ ਜਮਾ ਐਨ ਕਬੂਤਰੀ ਦਾ ਬੱਚਾ ਬਈ, ਸਹੇ ਵਰਗੀ ਵੱਛੀ ਆ ਜਮਾ ਐਨ ਜਾਂਦੀ ਵੀਰੇ।
ਅਸਲ ਬੱਚਾ ਵੀਰੇ।
ਜੇ ਕੋਈ ਸੱਜਣ ਚਾਹਵਾਨ ਹੁੰਦਾ ਤਿਆਰ ਕਰਨ ਦਾ ਵੱਛੀਆਂ ਤਾਂ ਬਈ ਜਾਂਦੀ ਨੂੰ ਤਿਆਰ ਕਰ ਸਕਦੇ ਹੋ। ਅੱਗੇ ਵੀਰੇ PDFA ਦਾ ਮੇਲਾ ਆਉਂਦਾ ਬਾਈ, ਕੋਈ ਨਾ ਕੋਈ ਤਾਂ ਸੱਜਣੋ ਨੰਬਰ ਇਹ ਲੈ ਕੇ ਮੁੜੂਗੀ ਵੱਛੀ।
ਬਾਈ, ਕੋਈ ਨਾ ਕੋਈ ਨੰਬਰ ਤਾਂ ਇਹ ਪਾਊਗੀ ਵੱਛੀ,
ਬਾਈ ਸਾਰੀ ਡਿਟੇਲ ਜਮਾ ਐਨ ਓਰੀਜਨਲ ਦੇ ਦੋਗੇ ਬਾਈ?
ਜਮਾ ਓਰੀਜਨਲ ਵੀਰੇ।
ਲੈ ਵੀ ਸੱਜਣੋ ਸਾਰੀ ਜਿਹੜੀ ਡਿਟੇਲ ਹੈ ਇਹਦੀ ਜਮਾ ਓਰੀਜਨਲ ਤੁਹਾਨੂੰ ਮਿਲ ਜੂਗੀ। ਜਿਹੜਾ ਵੀ ਮੇਰਾ ਵੀਰ ਚਾਹਵਾਨ ਹੈ ਵੱਛੀ ਦਾ, ਕੋਈ ਸ਼ੌਂਕੀ ਮਿੱਤਰ ਹੀ ਲਿਜਾਊਗਾ ਇਹਨੂੰ।
ਹਾਂਜੀ ਵੀਰੇ,
ਠੀਕ ਹੈ, ਤਾਂ ਬਾਈ ਨਾਲ ਤੁਸੀਂ ਕਰ ਲਿਓ ਕਨੈਕਟ, ਨੰਬਰ ਤੁਹਾਨੂੰ ਆਪਾਂ ਵੀਡੀਓ ਦੇ ਉੱਤੇ ਚਲਾਵਾਂਗੇ। ਕਰਾਉਣੇ ਆ ਬਾਈ ਅਗਲੀ ਵੱਛੀ ਦੀ ਗੱਲਬਾਤ, ਪੁੱਛਦੇ ਆ ਬਾਈ ਤੋਂ ਡਿਟੇਲ। ਬਹੁਤ ਚੰਗੀ ਲੱਗਦੀ ਆ।
ਇਹ ਵੀ ਵੱਛੀ ਪੂਰੀ ਚੰਗੀ ਆ ਵੀਰੇ, ਸਿਰੇ ਜਮਾ ਟੌਪ ਦਾ ਨਗੀਨਾ ਵੀ।
ਸਹੀ ਗੱਲ ਆ ਬਾਈ। ਦੇਖੋ ਵੀ ਮਿੱਤਰੋ, ਇਹ ਵੀ ਵੱਛੀ ਪੂਰੀ ਐਨ ਮੇਲੇ ਵਾਲੀ ਵੱਛੀ ਆ। ਕਿੱਥੋਂ ਲਿਆ ਬਾਈ ਭਾਲ ਕੇ ਤੂੰ ਟੌਪ ਦੀਆਂ?
ਬਾਈ ਫਾਰਮ ਚੋਂ ਲਈਆਂ ਨੇ ਵੱਛੀਆਂ ਆਪਾਂ, ਆਪਣਾ ਯਾਰ ਦੋਸਤ ਹੀ ਉਹ ਤੋਂ ਲਈਆਂ ਵੱਛੀਆਂ।
ਠੀਕ ਹੈ, ਫਾਰਮ ਦੀਆਂ ਨੇ ਹਨਾ ਬਾਈ?
ਹਾਂਜੀ ਵੀਰੇ, ਜਮਾ ਓਰੀਜਨਲ ਫੁੱਲ ਰਿਕਾਰਡ ਵੀਰੇ, ਖੁੱਲੀਆਂ ਫਿਰਦੀ ਦੀ ਵੀਡੀਓ ਹੋਈ ਆ।
ਲੈ ਵੀ ਸੱਜਣੋ, ਕਰੋ ਫੇਸ ਕੁਆਲਿਟੀ ਚੈੱਕ ਵੱਛੀ ਦੀ, ਐਨ ਤੁਰਦੀ ਤਰਦੀ ਬਾਈ ਚੈੱਕ ਕਰ ਲਓ।
ਇਹ ਬਾਈ ਪੀਡੀਐਫ ਵਾਲਿਆਂ ਦੇ ਕੇਨ ਬੁੱਲ ਦੀ ਆ।
ਠੀਕ ਹੈ ਵੀਰੇ, ਕੇਨ ਬੁੱਲ ਦੀ ਹੈ।
ਹਾਂਜੀ ਵੀਰੇ, ਹਾਂਜੀ ਵੀਰੇ, ਪੀਡੀਐਫ ਵਾਲਿਆਂ ਦੇ
ਠੀਕ ਹੈ, ਤੇ ਇਹਦਾ ਵੀ ਬਾਈ ਸਾਰਾ ਰਿਕਾਰਡ ਆ ਤੁਹਾਡੇ ਕੋਲ?
ਰਿਕਾਰਡ ਵੀਰੇ, ਬਾਇਓ ਡਾਟਾ ਫੁੱਲ ਆ
ਲੈ ਵੀ ਸੱਜਣੋ, ਇਹਦਾ ਵੀ ਬਾਇਓ ਡਾਟਾ ਫੁੱਲ ਮਿਲ ਜੂਗਾ। ਜਿਹੜਾ ਸ਼ੌਂਕੀ ਸੱਜਣ ਹੈਗਾ ਤਾਂ ਕਰ ਲਿਓ ਬਾਈ ਨਾਲ ਕਨੈਕਟ ਬਾਈ। ਦੇਖੋ ਬਾਈ, ਇਹ ਵੀ ਵੱਛੀ ਬਾ ਕਮਾਲ ਹੀ ਆ। ਤੂੰ ਹੀ ਦੇਖ ਸਕਦੇ ਹੋ ਸੱਜਣੋ, ਇਹੀ ਚੀਜ਼ਾਂ ਹੁੰਦੀਆਂ ਨੇ ਦੇਖਣ ਵਾਲੀਆਂ।
ਜਮਾ ਸਿੱਧੀ ਵੀਰੇ,
ਜਮਾ ਐਨ ਸਟੇਟ ਆ, ਪਿੱਠ ਪੁੜੇ ਦੀ ਚੈੱਕ ਕਰੋ। ਸਿੰਗਲ ਥਣ ਨੇ ਬਾਈ ਚਾਰੇ ਹਨਾ ਬਾਈ?
ਚਾਰੇ ਥਣਾਂ ਦੀ ਗਾਰੰਟੀ ਆ ਵੀਰੇ, ਸਿੰਗਲ ਚਾਰ ਨੇ।
ਜਮਾ ਐਨ ਵੀਰੇ ਟੌਪ ਹੀ ਨੇ ਦੋਨੇ ਨਗੀਨੇ। ਜਿਹੜੇ ਮੇਰੇ ਵੀਰ ਭਰਾ ਨੇ ਹਨਾ ਲੈਣੇ ਨੇ ਤਾਂ ਬਾਈ ਸ਼ੌਂਕ ਨਾਲ ਜਿਹਨੇ ਤਿਆਰ ਕਰਨੀਆਂ ਨੇ।
ਹਾਂਜੀ ਵੀਰੇ, 9-9 ਮਹੀਨਿਆਂ ਦੇ ਬੱਚੇ ਨੇ ਵੀਰੇ।
ਠੀਕ ਹੈ ਜੀ, ਇਹ ਕਰਾਉਣੇ ਆ ਗੱਲਬਾਤ।
ਹਾਂਜੀ ਵੀਰੇ,
ਹਾਂਜੀ ਬਾਈ, ਅੱਗੇ ਕਿਹੜੀ ਆ ਹੁਣ?
ਆਹ ਵੱਛੀ ਆ ਵੀਰੇ, ਆਪਣੇ ਪਿੰਡ ਦੀ ਆ, ਪਿੰਡ 'ਚ ਹੀ ਹੋਈ ਆ, ਤੜਕੇ 4 ਵਜੇ ਸੂਈ ਆ, ਜੇਰ ਪੈ ਗਈ।
ਠੀਕ ਹੈ ਜੀ, ਓਕੇ। ਜੇ ਜੂਰ ਬਾਈ ਜਮਾ ਡਨ ਹੈ।
ਹਾਂਜੀ ਜਮਾ ਡਨ ਆ ਵੀਰੇ, ਹੁਣ ਚੋਈ ਆਪਾਂ,
ਲੈ ਵੀ ਸੱਜਣੋ, ਕਰੋ ਚੈੱਕ ਇਹਦਾ ਅਡਰ ਕੁਆਲਿਟੀ ਬਾਈ, ਫੁੱਲ ਬਾਡੀ weight ਦੀ ਆ ਨਾ ਬਾਈ।
ਬੋਡੀ weight ਫੁੱਲ ਆ ਵੀਰੇ, ਵਜਨ ਵਜਨ ਫੁੱਲ ਆ ਵੀਰੇ।
ਪਿੱਛੇ ਵੀਰੇ ਕੀ ਆ, ਬੱਚਾ ਕਾ ਬੱਚੀ?
ਮਗਰ ਬੱਚਾ ਬੱਚਾ ਵੀਰੇ।
ਬੱਚਾ ਵੀਰੇ ਪਿੱਛੇ।
ਹਾਂਜੀ,
ਠੀਕ ਹੈ, ਕਰਾਓ ਬਾਈ ਇਹਨੂੰ ਚੈੱਕ ਖੋਲ ਕੇ ਲਾ। ਲੈ ਵੀ ਇਹ ਵੀ ਪਿੱਠ ਪੁੜੇ ਦੀ ਵਾ ਕਮਾਲ ਆ ਬਾਈ, ਫੁੱਲ ਬਾਡੀ ਵਾਲੀ ਆ। ਕੋਈ ਬੰਦਾ ਛੋਟੀ ਸਮਝ ਕੇ ਨਾ ਆਵੇ ਗਾਂ ਨੂੰ, ਗਾਂ ਪੂਰੀ ਟੌਪ ਆ। ਦੇਖੋ ਬਾਈ, ਇਹ ਵੀ ਵੀਰੇ ਫਾਰਮ ਚੋਂ ਲਈ ਆ ਕਿ ਨਾਰਮਲ ਆ? ਮਤਲਬ ਕਿ ਨਾਰਮਲ
ਇਹ ਨਾਰਮਲ ਹੈ ਵੀਰੇ, ਫਾਰਮ ਵਾਲੀ ਮੰਨੋ, ਇਹਦਾ ਬਾਡੀ ਬੂਡੀ ਬਹੁਤ ਆ ਵੀਰੇ, ਪਲੀ ਪੁਲੀ ਬਹੁਤ ਆ।
ਬਈ ਲੱਗਦੀ ਆ ਨਾ ਫਾਰਮ ਵਾਲੀ ਆ, ਜਮਾ ਟੌਪ ਕੁਆਲਿਟੀ। ਇਹ ਵੀਰੇ ਕਿੰਨਾ ਕੁ ਦੁੱਧ ਬਾਅਦ ਦੱਸਿਆ ਦਾ ਤੁਹਾਨੂੰ?
ਹਾਂਜੀ ਵੀਰੇ, ਦੁੱਧ ਵੀਰੇ ਪਹਿਲੇ ਸੂਈ ਤਾਂ 23 ਕਿਲੋ ਵੈੜ ਨੇ।
ਅੱਛਾ ਜੀ,
ਹਾਂਜੀ ਵੀਰੇ, ਹੁਣ ਚੋਈ ਵੀ ਆ ਵੀਰੇ, ਤੜਕੇ ਸੂਈ ਆ 4 ਵਜੇ ਨਾਲੇ।
ਠੀਕ ਹੈ।
ਹਾਂਜੀ ਵੀਰੇ,
ਹੁਣ ਬਾਈ ਚੋਈ ਹੋਈ ਆ ਵੱਛੀ। ਦੇਖੋ ਵੀਰੇ ਅਡਰ ਕੁਆਲਿਟੀ, ਥਣ ਲੇਵਾ ਤੁਸੀਂ ਵੱਛੀ ਦਾ ਜਮਾ ਐਨ ਚੈੱਕ ਕਰ ਸਕਦੇ ਹੋ। ਲੈ ਵੀ ਇੱਥੋਂ ਕਰ ਲਓ ਚੈੱਕ, ਵੱਛੀ ਪੂਰੀ ਐਨ ਚੋਟੀ ਦੀ ਹੈ, ਟੌਪ ਕੁਆਲਿਟੀ। ਠੀਕ ਹੈ, ਇਹਦਾ ਬਾਈ ਕੀ ਰੇਟ ਰਹੂਗਾ?
ਇਹਦੇ ਵੀਰੇ ਰੇਟ ਫੋਨ ਤੇ ਕਰ ਲਾਂਗੇ ਵੈੜਾਂ ਦਾ ਆਪਾਂ।
ਇਹਦਾ ਵੀ ਰੇਟ ਫੋਨ ਤੇ।
ਹਾਂਜੀ ਹਾਂਜੀ
ਤੇ ਵੱਛੀਆਂ ਦਾ ਵੀਰੇ ਰੇਟ ਉਹਨਾਂ ਦਾ ਫੋਨ ਤੇ ਹੀ ਆ ਉਹਨਾਂ ਦਾ।
ਹਾਂਜੀ ਹਾਂਜੀ, ਫੋਨ ਤੇ ਵੀਰੇ, ਫੋਨ ਤੇ।
ਠੀਕ ਹੈ ਜੀ।
ਹਾਂਜੀ
ਲੈ ਵੀ ਸੱਜਣੋ, ਕਰੋ ਚੈੱਕ, ਜਮਾ ਐਨ ਗੁਲਾਬੀ ਅਡਰ ਹੈ, ਕੱਟ ਵਾਲਾ ਅਡਰ ਹੈ ਵੱਛੀ ਦਾ। ਹਲੇ ਤਾਂ ਬਾਈ ਇਹਨੇ ਬਣਨਾ 5-7 ਦਿਨਾਂ ਚ ਨਿਕਲ ਕੇ ਆਊਗਾ ਬਾਈ ਇਹਦਾ ਅਡਰ ਬਾਹਰ, ਜਮਾ ਐਨ ਟੌਪ।
ਹਾਂਜੀ ਵੀਰੇ,
ਲੈ ਵੀ ਮਿੱਤਰੋ, ਬਾਕੀ ਬਾਈ ਆਪਣਾ ਫੋਨ ਨੰਬਰ ਤੁਸੀਂ ਹਨਾ ਬੋਲ ਦਿਓ ਕਰਾ।
ਨੰਬਰ ਵੀਰੇ ਆਪਣਾ 97791 93295, ਪਿੰਡ ਝਾੜੋ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਠੀਕ ਹੈ। ਲੈ ਵੀ ਸੱਜਣੋ, ਦੁਬਾਰੇ ਫੇਰ ਕਰ ਲਓ ਚੈੱਕ ਵੱਛੀਆਂ, ਜਿਹੜੇ ਵੀ ਮੇਰੇ ਸੱਜਣ ਨੇ ਲੈਣੀਆਂ ਨੇ ਬਾਈ, ਸ਼ੌਂਕੀ ਮਿੱਤਰ ਹੈਗਾ ਕੋਈ ਤਾਂ ਬਾਈ ਕਰ ਲਓ ਬਾਈ ਨਾਲ ਕਨੈਕਟ, ਲੁੱਟ ਲਓ ਮੇਲਾ। ਵੱਛੀਆਂ ਜਮਾ ਟੌਪ ਕੁਆਲਿਟੀ ਦੀਆਂ ਆਈਆਂ ਹੋਈਆਂ ਨੇ। ਤੇ ਨੰਬਰ ਬਾਈ ਬਾਕੀ ਦਾ ਆਪਾਂ ਸਕਰੀਨ ਤੇ ਚਲਾਵਾਂਗੇ, ਜਿਹਨੇ ਵੀ ਲੈਣੀਆਂ ਨੇ ਬਾਈ। ਇੱਕ ਗਾਂ ਦਿਖਾਤੀ ਤੁਹਾਨੂੰ, ਦੋ ਵੱਛੀਆਂ, ਤਾਂ ਬਾਈ ਨਾਲ ਕਰ ਲਿਓ ਕਨੈਕਟ। ਰੇਟ ਹੋਣਗੇ ਬਾਈ ਫੋਨ ਤੇ। ਰੇਟ ਬਾਈ ਗੱਗੀ ਜਾਇਜ਼ ਹੀ ਨੇ ਕਾ?
ਜਾਇਜ਼ ਜਾਇਜ਼ ਹੀ ਹੋਣਗੇ ਵੀਰੇ ਬਾਈ, ਜਿਹੜੇ ਹਿਸਾਬ ਨਾਲ ਡੰਗਰ ਨੇ ਫਾਰਮ ਵਾਲੇ ਕੁਆਲਿਟੀ ਵਾਲੇ ਡੰਗਰ ਨੇ, ਉਸ ਹਿਸਾਬ ਨਾਲ ਰੇਟ ਹੋਣਗੇ ਕੁਆਲਿਟੀ ਦਾ।
ਰੇਟ ਬਾਈ ਜਾਇਜ਼ ਹੀ ਹੋਣਗੇ। ਠੀਕ ਹੈ, ਇਹ ਬਾਈ ਜੋੜੇ ਦਾ ਬਾਂਜੂ ਰੇਟ ਇਹਦਾ, ਜੇ ਕੋਈ ਸੱਜਣ ਲੈਣਾ ਚਾਹੁੰਦਾ ਹੋਵੇ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ, ਤੇ ਧੰਨਵਾਦ ਜੀ।